ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਔਰਤਾਂ ਜਦੋਂ ਕੁਝ ਕਰਨ ਦਾ ਸੋਚ ਲੈਣ, ਔਰਤਾਂ ਜਦੋਂ ਹੌਸਲਾ ਬਣਾ ਲੈਣ, ਤਾਂ ਫਿਰ ਅਸੰਭਵ ਨੂੰ ਵੀ ਸੰਭਵ ਕਰ ਦਿੰਦੀਆਂ। ਅੱਜ ਤੁਹਾਨੂੰ ਇਹੋ ਜਿਹੀਆਂ ਹੀ ਔਰਤਾਂ ਦੇ ਇੱਕ ਗਰੁੱਪ ਦੇ ਨਾਲ ਮਿਲਾਉਣ ਜਾ ਰਹੇ ਹਾਂ। ਉਹਨਾਂ ਚੋਂ ਇੱਕ ਭੈਣ ਦੇ ਨਾਲ ਮਿਲਾਵਾਂਗੇ, ਜਿਹੜੀਆਂ ਭੈਣਾਂ ਨੇ ਇਕੱਠੀਆਂ ਹੋ ਕੇ ਇੱਕ ਬਹੁਤ ਸਫਲ ਬਿਜ਼ਨਸ ਖੜਾ ਕਰ ਲਿਆ। ਤੇ ਬਿਜ਼ਨਸ ਵੀ ਕੀ, ਆਪਾਂ ਸਾਰਾ ਕੁਝ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ।
ਭੈਣ ਜੀ, ਨਾਮ ਕੀ ਹੈ ਜੀ ਤੁਹਾਡਾ?
ਰਾਣੀ ਕੌਰ ਜੀ।
ਭੈਣ ਜੀ, ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡਾ ਇਹ ਕੰਮ ਹੈ ਜਿਹੜਾ, ਇਹ ਕੰਮ ਕਿਹੜੇ ਪਿੰਡ ਹੈ ਤੇ ਤੁਸੀਂ ਕੀ ਕੰਮ ਚਲਾਇਆ ਹੋਇਆ?
ਪਿੰਡ ਸਾਡਾ ਜੀ ਆਕਲਗਾ ਜਲਾਲ, ਜ਼ਿਲ੍ਹਾ ਬਠਿੰਡਾ, ਬਲਾਕ ਭਾਈ ਭਗਤਾ ਦੇ ਅਸੀਂ ਰਹਿਣ ਵਾਲੇ ਹਾਂ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਸਾਡਾ ਜੀ ਇਹ ਗਰੁੱਪ ਚੱਲਦੇ ਸੀ, ਹੈਲਪ ਸੈਲਫ ਗਰੁੱਪ ਚੱਲਦੇ ਸੀ।
ਹਾਂਜੀ,
ਇਹਨਾਂ ਦੇ ਵਿੱਚ ਜੀ ਸਾਨੂੰ ਫਿਰ ਸਰਕਾਰ ਨੇ ਕਿਹਾ ਵੀ ਤੁਸੀਂ ਕੋਈ ਕੰਮ ਦੀ ਮੰਗ ਲਓ, ਅਤੇ ਅਸੀਂ ਫਿਰ ਆਹ ਬੇਕਰੀ ਦੀ ਮੰਗ ਲਈ ਜੀ।
ਠੀਕ ਹੈ। ਹੂੰ,
ਅਤੇ ਇਹਦੇ ਵਿੱਚ ਸਾਨੂੰ ਸਿਖਾਇਆ ਗਿਆ, ਬਠਿੰਡਿਓਂ ਅਸੀਂ ਟ੍ਰੇਨਿੰਗ ਲਈ ਹੈ ਜੀ।
ਠੀਕ ਹੈ ਜੀ।
ਅਤੇ ਇਹਦੇ ਵਿੱਚ ਸਾਨੂੰ ਸਿਖਾਇਆ ਗਿਆ ਪੈਟੀ, ਬਿਸਕੁਟ, ਚਾਰ ਪੰਜ ਤੇ ਬਿਸਕੁਟ ਹੈ ਜੀ, ਸਮੋਸਾ, ਮਟਰ, ਮੱਠੀ, ਅਤੇ ਇਹ ਚੀਜ਼ਾਂ ਦੀ ਅਸੀਂ ਟ੍ਰੇਨਿੰਗ ਲਈ ਹੈ ਜੀ।
ਹੂੰ
ਇਹ ਚੀਜ਼ਾਂ ਦੀ ਟ੍ਰੇਨਿੰਗ ਲੈ ਕੇ ਅਤੇ ਅਸੀਂ ਆਪਦਾ ਸਮਾਨ ਬਣਾ ਕੇ ਵੇਚ ਰਹੇ ਹਾਂ ਜੀ।
ਹੂੰ ਹੂੰ ਤੇ ਮਨ 'ਚ ਕਿਵੇਂ ਆਇਆ ਜੀ ਵੀ ਅਸੀਂ ਆਪ ਖੜੀਆਂ ਹੋਈਏ ਪੈਰਾਂ ਤੇ, ਜਾਂ ਕਿਵੇਂ, ਕਿਹਨੂੰ ਸਭ ਤੋਂ ਮੂਹਰੇ ਕੌਣ ਸੀ ਤੇ ਕਿਹਨੇ ਇਕੱਠਾ ਕੀਤਾ, ਜਾਂ ਤੁਸੀਂ ਆਪ ਇਕੱਠੇ ਹੋ ਗਏ?
ਇਹ ਵੇ ਜੀ ਮੂਹਰੇ ਸਾਡੇ ਹੈਗੇ ਆ ਜੀ ਗਗਨ, ਗਗਨ ਮੈਡਮ ਹੈਗੇ, ਰਮਨੀਕ ਸਰ, ਬਲਜੀਤ ਸਰ, ਹੋਰ ਵੀ ਕਈ ਇਹਦੇ 'ਚ ਸਰ ਹੈਗੇ ਆ, ਉਹਨਾਂ ਦਾ ਅਸੀਂ ਕਈਆਂ ਦਾ ਅਸੀਂ ਨਾਮ ਨਹੀਂ ਜਾਣਦੇ।
ਅੱਛਾ ਜੀ, ਠੀਕ ਠੀਕ ਹੈ ਜੀ। ਹੂੰ ਹੂੰ
ਅਤੇ ਉਹ ਸਾਡੇ ਕੋਲ ਆਏ ਸੀ ਜੀ, ਸਾਨੂੰ ਉਹਨਾਂ ਨੇ ਕਿਹਾ ਗਾ, ਉਹਨਾਂ ਨੇ ਸਾਨੂੰ ਕੰਮ ਦਿੱਤਾ।
ਅੱਛਾ ਜੀ।
ਬਿਲਡਿੰਗ ਸਾਰੀ ਸਰਕਾਰ ਨੇ ਬਣਾ ਕੇ ਦਿੱਤੀ ਆ, ਉਹਨਾਂ ਦੇ ਥਰੂ ਮਿਲੀ ਆ ਜੀ ਸਾਨੂੰ।
ਅੱਛਾ ਜੀ, ਨਹੀਂ ਇਹ ਕੋਈ ਲੋਨ ਲਾਨ ਮਿਲਿਆ?
ਨਹੀਂ ਜੀ, ਲੋਨ ਅਸੀਂ ਕੋਈ ਨਹੀਂ ਚੱਕਿਆ ਜੀ, ਇਹ ਸਰਕਾਰ ਨੇ ਦਿੱਤੀ ਹੈ, ਜਗ੍ਹਾ ਪੰਚਾਇਤ ਨੇ ਦਿੱਤੀ ਸਾਨੂੰ।
ਠੀਕ ਹੈ,
ਆ ਜਿਹੜੀ ਬਿਲਡਿੰਗ ਤਿਆਰ ਕਰਕੇ ਦਿੱਤੀ ਆ, ਇਹ ਵੀ ਸਰਕਾਰ ਨੇ, ਜੋ ਆਹ ਪ੍ਰੋਜੈਕਟ ਪੰਦਰਾਂ ਲੱਖ ਰੁਪਈਆ ਲਾਇਆ ਜੀ ਇਹਦੇ 'ਤੇ, ਅਤੇ ਸਾਰਾ ਸਾਨੂੰ ਜੀ ਇਹ ਸਰਕਾਰ ਨੇ ਬਣਾ ਕੇ ਦਿੱਤਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਅੱਛਾ, ਕੋਈ ਇਹਦੇ ਤੇ ਤੁਸੀਂ ਆਪਦੇ ਪੱਲਿਓਂ ਪੈਸਾ ਜਾਂ ਲੋਨ ਨਹੀਂ ਕੋਈ?
ਨਹੀਂ ਜੀ, ਨਹੀਂ ਜੀ, ਨਹੀਂ ਜੀ, ਕੋਈ ਲੋਨ ਨਹੀਂ ਚੱਕਿਆ, ਕੋਈ ਆਪਦੇ ਵੱਲੋਂ ਪੈਸਾ ਨਹੀਂ ਲਾਇਆ। ਆ ਜਿਹੜਾ ਜਾਣੇ ਦੀ ਰਾਸ਼ਨ ਪਾਣੀ ਮਟੀਰੀਅਲ, ਇਹ ਅਸੀਂ ਆਪ ਦਾ ਲਿਆਉਂਦੇ ਹਾਂ, ਆਪਦੇ ਅਸੀਂ ਵੇਚਦੇ ਹਾਂ ਅਤੇ ਆਪ ਦਾ।
ਤੇ ਇਹ ਜਿਹੜਾ ਜਿਹੜੀ ਸਕੀਮ ਦੇ ਅਧੀਨ ਤੁਸੀਂ ਲਿਆ, ਉਹ ਜ਼ਰੂਰ ਦੱਸੋ ਸਕੀਮ, ਕਿਉਂਕਿ ਸਾਡੇ ਬਹੁਤ ਸਾਰੀਆਂ ਔਰਤਾਂ ਸਾਡੇ ਵੀ ਵਿਊਅਰਸ ਨੇ ਦੇਖਦੀਆਂ ਪ੍ਰੋਗਰਾਮ, ਤੇ ਉਹ ਵੀ ਜੇਕਰ ਇਸ ਤਰੀਕੇ ਦੇ ਨਾਲ ਸਫਲ ਹੋਣਾ ਚਾਹੁੰਦੀਆਂ ਹੋਣ ਤਾਂ ਕਿਹੜੀ ਸਕੀਮ ਹੈ, ਕਿੱਥੋਂ ਤੁਸੀਂ ਕਿਹੜੀ ਅਦਾਰਾ ਜਿਹੜਾ ਇਹ ਇਹੋ ਜਿਹਾ ਮਦਦ ਕਰਦਾ ਔਰਤਾਂ ਦੀ?
ਹਾਂਜੀ, ਇਹ ਜੀ ਬਠਿੰਡੇ ਤੋਂ ਹੈਗੇ ਇਹ ਸਰ ਜੀ।
ਠੀਕ ਹੈ।
ਹਾਂਜੀ, ਇਹ ਬਠਿੰਡੇ ਤੋਂ ਹੀ ਹੈ ਜੀ ਸਾਰੇ, ਹਰਮਨੀਕ ਸਰ ਹੈਗੇ, ਗਗਨ ਮੈਡਮ।
ਹਾਂ, ਉਹਨਾਂ ਦਾ ਨੰਬਰ ਜਾਣਦੇ ਹੋ?
ਹਾਂ, ਉਹਨਾਂ ਦੇ ਨੰਬਰ 'ਚ ਸਾਡੇ ਭਰੇ ਵੇ ਆ ਜੀ, ਮੇਰੇ ਮੂੰਹ ਜ਼ਬਾਨੀ ਨਹੀਂ ਯਾਦ।
ਅੱਛਾ, ਉਹ ਵੈਸੇ ਨਹੀਂ ਯਾਦ, ਠੀਕ ਹੈ।
ਹਾਂਜੀ ਹਾਂਜੀ, ਵੈਸੇ ਮੂੰਹ ਜ਼ਬਾਨੀ ਨਹੀਂ ਯਾਦ।
ਸਕੀਮ ਕਿਹੜੀ ਸੀਗੀ ਇਹ?
ਹੂੰ ਹੈ ਇਹ
ਕਿਹੜੀ ਸਕੀਮ ਸੀ ਜਿਹੜੇ ਵਰਕਆਊਟ ਕੀਤਾ?
ਸਕੀਮ ਜੀ ਆਹ ਹੈਲਪ ਸੈਲਫ ਗਰੁੱਪਾਂ ਦੇ ਵਿੱਚ।
ਸੈਲਫ ਹੈਲਪ ਗਰੁੱਪਾਂ ਦੇ ਵਿੱਚ ਜੇ ਜੇਕਰ ਤੁਹਾਡੇ ਵੀ ਨਜ਼ਦੀਕ ਕੋਈ ਸੈਲਫ ਹੈਲਪ ਹੈਲਪ ਗਰੁੱਪ ਦੀ ਕੋਈ ਕੋਈ ਵਰਕਰ ਉਹਨਾਂ ਦਾ ਉਹ ਤੁਹਾਡੇ ਪਿੰਡ 'ਚ ਆ ਰਿਹਾ, ਤੁਹਾਡੇ ਸ਼ਹਿਰ 'ਚ ਆ ਰਿਹਾ, ਤੁਹਾਡੇ ਮੁਹੱਲੇ 'ਚ ਆ ਰਿਹਾ, ਤਾਂ ਉਹਨਾਂ ਨੂੰ ਕਹੋ ਵੀ ਅਸੀਂ ਵੀ ਇਸ ਤਰੀਕੇ ਦੇ ਨਾਲ ਇਕੱਠਾ ਹੋ ਕੇ ਆਪਣਾ ਕੰਮ ਚਲਾਉਣਾ ਚਾਹੁੰਦੇ।
ਹਾਂਜੀ,
ਭੈਣ ਜੀ, ਫਿਰ ਕੰਮ ਕਿਵੇਂ ਚੱਲਦਾ?
ਕੰਮ ਜੀ ਇਹ ਤਾਂ ਫਿਰ ਹੁਣ ਆਪਾਂ ਜਿਵੇਂ ਹਰ ਹਰ ਸੈਲਫ ਗਰੁੱਪਾਂ ਦੇ ਨਾਲ ਜੁੜੇ ਵੇ ਆ,
ਤੁਸੀਂ ਵੈਸੇ ਤਾਂ ਸੱਤ ਅੱਠ ਜਣੇ ਕੰਮ ਕਰਦੇ ਹੋ ਨਾ ਜੀ?
ਹਾਂਜੀ।
ਇਹਦੇ 'ਚ ਅਸੀਂ ਸੌ ਰੁਪਈਆ ਭਰਦੇ ਹਾਂ ਜੀ ਪਹਿਲਾਂ। ਉਹ ਬਚਤ ਜਿਹੜਾ ਕੋਈ ਪੈਸਾ ਸਰਕਾਰ ਨੇ ਪਹਿਲਾਂ ਸਾਨੂੰ ਜਾਣੀ ਕਿ ਪੰਦਰਾਂ ਹਜ਼ਾਰ ਦਿੱਤਾ ਸੀ, ਫਿਰ ਸਾਨੂੰ ਪੰਜਾਹ ਹਜ਼ਾਰ ਦਿੱਤਾ, ਵੀ ਉਹਦੇ ਵਿੱਚ ਫਿਰ ਉਹ ਵੀ ਮੈਂਬਰ ਵੰਡ ਲੈਂਦੇ ਆ, ਉਹ ਅਸੀਂ ਕਿਸ਼ਤਾਂ ਰਾਹੀਂ ਭਰੀ ਜਾਂਦੇ ਹਾਂ ਜੀ।
ਅੱਛਾ ਜੀ। ਹੂੰ।
ਅਤੇ ਬਾਕੀ ਉਹ ਫਿਰ ਸਾਨੂੰ ਕੰਮ ਵੀ ਦਿੰਦੇ ਆ। ਕੰਮ ਇਹਦੇ ਵਿੱਚ ਵੀ ਕਈ ਤਰ੍ਹਾਂ ਦੇ ਆ, ਕੱਪੜੇ ਸਿਲਾਈ ਦਾ ਹੋ ਗਿਆ, ਅਤੇ ਇੱਥੇ ਬੁਰਜ ਰਾਜਗੜ੍ਹ ਜਿਵੇਂ ਖੋਆ ਸੀਗਾ, ਪਨੀਰ, ਲੱਸੀ, ਦਹੀਂ, ਇਹ ਮਸ਼ੀਨਾਂ ਆਈਆਂ ਸੀਗੀਆਂ।
ਹੂੰ। ਠੀਕ ਹੈ ਜੀ।
ਕੰਮ ਇਹਦੇ 'ਚ ਜਾਣੀ ਦੀ ਬਹੁਤ ਤਰ੍ਹਾਂ ਦੇ ਵੀ ਹੈਗੇ ਆ, ਜੋ ਜਿਵੇਂ ਕੋਈ ਆਪਣੇ ਮਨ ਨੂੰ ਜਿਹੜਾ ਕੰਮ ਵੀ ਜਾਣੀ ਕਿ ਚੰਗਾ ਲੱਗਦਾ ਵੀ ਆਪਾਂ ਆਹ ਕੰਮ ਕਰਨਾ, ਉਹ ਕੰਮ ਦੀ ਮੈਂਬਰ ਮੰਗ ਮੰਗ ਸਕਦਾ ਜੀ।
ਹੂੰ।
ਅਤੇ ਸਾਨੂੰ ਜਾਣੀ ਕਿ ਬੇਕਰੀ ਦਾ ਕੰਮ ਵਧੀਆ ਲੱਗਿਆ ਅਤੇ ਅਸੀਂ ਬੇਕਰੀ ਦੇ ਕੰਮ ਦੀ ਟ੍ਰੇਨਿੰਗ ਲਈ।
ਨਹੀਂ ਬੇਕ ਹੁਣ ਮਤਲਬ ਵੀ ਤੁਹਾਡਾ ਕੰਮ ਇਹ ਬਹੁਤ ਵਧੀਆ ਚੱਲਦਾ।
ਕੰਮ ਸਾਡਾ ਬਹੁਤ ਵਧੀਆ ਚੱਲਦਾ ਜੀ।
ਤੁਸੀਂ ਕਿੰਨੀਆਂ ਭੈ ਕਿੰਨੇ ਜਣੀਆਂ ਹੈ?
ਪਹਿਲਾਂ ਤਾਂ ਅਸੀਂ ਜੀ ਦਸ ਮੈਂਬਰ ਸੀਗੇ।
ਠੀਕ ਹੈ ਜੀ।
ਦਸਾਂ 'ਚ ਹੁਣ ਤਾਂ ਅਸੀਂ ਬਸ ਚਾਰ ਪੰਜ ਕੀ ਰਹਿ ਗਏ ਆਂਗੇ। ਚੱਲ ਜੀ, ਚਾਰ ਪੰਜ ਮੈਂਬਰ ਹਟ ਗਏ ਆ।
ਠੀਕ ਹੈ। ਠੀਕ ਹੈ।
ਅਤੇ ਜਾਣੀ ਕਿ ਸਾਡੇ ਜਿਵੇਂ ਨੇੜੇ ਨੇੜੇ ਪਿੰਡਾਂ ਦੇ ਆ, ਅਤੇ ਪੱਖਰ ਵੱਢ ਹੋ ਗਿਆ, ਭੋਡੀ, ਹੋਰ ਸਿਆਲਾ, ਹਾਕਮ ਵਾਲਾ, ਜਲਾਲ, ਇਹ ਨੇੜੇ ਨੇੜੇ ਪਿੰਡਾਂ ਦੇ ਸਾਥੋਂ ਆਪਦਾ ਰਾਸ਼ਨ ਲਿਆ ਕੇ ਬਿਸਕੁਟ ਬਣਵਾ ਕੇ ਵੀ ਲੈ ਕੇ ਜਾਂਦੇ ਆ, ਅਤੇ ਸਾਥੋਂ ਬਣੇ ਬਣਾਏ ਵੀ ਲੈ ਜਾਂਦੇ ਆ।
ਹੂੰ। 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 ਮਤਲਬ ਵੀ ਵਧੀਆ ਦਿਹਾੜੀ ਵਾਂਗੂ ਵਧੀਆ ਦਿਹਾੜੀ ਬਣ ਜਾਂਦੀ ਹੈ ਵੀ ਹੋਰ ਕਿਸੇ ਦੀ ਵੀ ਜਿਵੇਂ ਪਹਿਲਾਂ ਆਪਾਂ ਅ, ਮਜ਼ਦੂਰੀ ਕਰਦੇ ਹਾਂ ਜਾਂ ਉਹਦੇ ਨਾਲੋਂ ਤਾਂ ਚੰਗਾ ਨਾ ਆਪਦਾ ਇੱਜ਼ਤ ਵਾਲਾ ਕੰਮ ਹੈ।
ਹਾਂਜੀ ਹਾਂਜੀ, ਦਿਹਾੜੀ ਵਧੀਆ ਪੈ ਜਾਂਦੀ ਹੈ ਜੀ। ਹਾਂਜੀ, ਉਹਦੇ ਨਾਲ ਪੂਰਾ ਵਧੀਆ ਜੀ। ਹਾਂਜੀ ਹਾਂਜੀ, ਉਹ ਆਏ ਆ ਹੁਣ ਖੇਤਾਂ 'ਚ ਫਿਰਨ ਨਾਲੋਂ ਤਾਂ ਵੀ ਚੰਗਾ ਹੀ ਆ ਜੀ, ਹਨਾ।
ਹੂੰ। ਹੂੰ। ਹੂੰ।
ਆਪਦਾ ਨਾ ਤਾਂ ਕੰਮ ਸਰਦਾਰੀ ਆ, ਅਤੇ ਨਾਲੇ ਆਪਦੇ ਕੰਮ ਦੀ ਆਪਾਂ ਨੂੰ ਵਧੀਆ ਜੀ ਦੇਖ ਨੌਲੇਜ ਆਉਂਦੀ ਆ, ਹਨਾ, ਅਤੇ ਨਾਲੇ ਪੈਸਾ ਵਧੀਆ ਬਣਦਾ ਜੀ ਇਹਦੇ ਵਿੱਚ।
ਹੂੰ। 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 ਹੂੰ।
ਅਤੇ ਐਂ ਹੁਣ ਇਕੱਲੇ ਬੰਦਿਆਂ ਦੇ ਸਿਰ 'ਤੇ ਵੀ ਆਪਾਂ ਵੀ ਉਹ ਕੰਮ ਨਹੀਂ ਚੱਲਦਾ, ਹਨਾ, ਬੱਚੇ ਪੜ੍ਹਾਉਣੇ ਲਿਖਾਉਣੇ, ਆਪਣਾ ਹੁਣ ਮਹਿੰਗਾਈ ਦੇ ਸਿਰ 'ਤੇ ਆਪਣਾ ਟਾਈਮ ਪਾਸ ਨਹੀਂ ਹੁੰਦਾ, ਕਿ ਨਾਲ ਆਪਾਂ ਸਾਰਾ ਪਰਿਵਾਰ ਰਲ ਕੇ ਕੰਮ ਕਰਾਂਗੇ ਕਿ ਟਾਈਮ ਆਪਣਾ ਸੌਖਾ ਲੰਘ ਜਾਂਦਾ।
ਹੂੰ। ਹੂੰ। ਤੇ ਤੁਸੀਂ ਕਿੰਨੇ ਪੜ੍ਹੇ ਲਿਖੇ ਹੋ?
ਅਸੀਂ ਤਾਂ ਹੈ ਤਾਂ ਪੰਜ ਪਾਸ ਸੀ ਜੀ।
ਠੀਕ ਹੈ।
ਹਾਂ, ਪਰ ਕੰਮ ਅਸੀਂ ਸਾਰਾ ਵੀ ਐ ਪੜ੍ਹਿਆ ਲਿਖਿਆ ਵਾਂਗੂ ਸਾਰਾ ਲਿਖਤ ਪੜ੍ਹਦਾ ਵੀ ਕਰ ਲੈਂਦੇ ਆ, ਹਿਸਾਬ ਕਿਤਾਬ ਸਾਰਾ।
ਹੂੰ। ਮਤਲਬ ਇਹਦੇ ਵਿੱਚ ਜੇਕਰ ਕੋਈ ਕੰਮ ਕਰਨਾ ਚਾਹੁੰਦੀਆਂ ਔਰਤਾਂ, ਕਈ ਵਾਰੀ ਕਹਿ ਦਿੰਦੀਆਂ ਵੀ ਅਸੀਂ ਤਾਂ ਪੜ੍ਹੀਆਂ ਲਿਖੀਆਂ ਨਹੀਂ, ਅਸੀਂ ਤਾਂ ਇਹ ਨਹੀਂ, ਹਨਾ, ਜ਼ਰੂਰਤ ਨਹੀਂ।
ਨਹੀਂ ਜੀ, ਇਹਦੇ ਚ ਬਾਹਲਾ ਕੋਈ ਪੜ੍ਹੇ ਲਿਖੇ ਦਾ ਨਹੀਂ ਜੀ, ਥੋੜ੍ਹਾ ਜਿਹਾ ਦਿਮਾਗ ਹੀ ਹੋਣਾ ਚਾਹੀਦਾ ਜੀ ਬਸ, ਬਾਹਲਾ ਕੋਈ ਪੜ੍ਹੇ ਲਿਖੇ ਦਾ ਨਹੀਂ ਹੁੰਦਾ ਜੀ ਇਹਦੇ 'ਚ।
ਹੂੰ। ਹੂੰ। ਹੂੰ।
ਤੇ ਪਰ ਬਸ ਇੰਨਾ ਵੀ ਥੋੜ੍ਹਾ ਜਿਹਾ ਸਿੱਖਣ ਦੇ ਲਈ ਥੋੜ੍ਹਾ ਜਿਹਾ ਟਾਈਮ ਜ਼ਰੂਰ ਲੱਗਦਾ, ਵੀ ਸਿੱਖਿਆ ਹੌਲੀ ਹੌਲੀ ਜਾਂਦਾ।
ਹੂੰ, ਉਹ ਟ੍ਰੇਨਿੰਗ ਤਾਂ ਫਿਰ ਹਰ ਇੱਕ ਕੰਮ ਦੀ ਲੈਣੀ ਪੈਂਦੀ ਹੈ।
ਹਾਂਜੀ ਹਾਂਜੀ ਹਾਂ ਹਾਂਜੀ।
ਤੇ ਭੈਣ ਜੀ, ਜਦੋਂ ਜਦੋਂ ਤੁਸੀਂ ਆਪਣੇ ਘਰੇ ਦੱਸਿਆ ਵੀ ਆਪਣੇ ਤਾਂ ਘਰਾਂ 'ਚ ਕਹਿ ਦਿੰਦੇ ਆ ਵੀ ਭਾਈ ਕੰਮ ਨਹੀਂ ਅਸੀਂ ਬੁੜੀਆਂ ਨੂੰ ਕਰਨ ਦਿੰਦੇ ਤੇ ਹੂੰ।
ਨਹੀਂ ਜੀ, ਸਾਡੇ ਸਾਰੇ ਘਰਦਿਆਂ ਦਾ ਸੰਯੋਗ ਹੈ, ਮੇਰੇ ਬੱਚਿਆਂ ਦਾ, ਮੇਰੇ ਘਰ ਵਾਲੇ ਦਾ, ਸਾਰਿਆਂ ਦਾ ਸੰਯੋਗ ਹੈਗਾ।
ਹੂੰ।
ਪਰ ਕਈ ਬੰਦੇ ਹੁੰਦੇ ਵੀ ਆ, ਕਈਆਂ ਦੀ ਸੋਚ ਵੀ ਗਲਤ ਹੁੰਦੀ ਆ, ਤੇ ਪਰ ਇਹ ਗਲਤ ਆਪਾਂ ਤਾਂ ਬੰਦਿਆਂ ਨੂੰ ਵੀ ਇਹ ਗੱਲ ਕਹਿੰਦੇ ਵੀ ਗਲਤ ਨਾ ਸੋਚ ਸੋਚਣ, ਹਨਾ, ਤੇ ਆਪਦੇ ਪਿੰਡ ਦੇ ਵਿੱਚ ਕੰਮ ਕਰਨਾ, ਕੋਈ ਬਾਹਰ ਵੀ ਜਾਣਾ ਪਊ, ਕੋਈ ਕੰਮ ਦਾ ਡਰ ਨਹੀਂ ਆਪਾਂ ਨੂੰ, ਤੇ ਪਰ ਸਾਰਿਆਂ ਦਾ ਸੰਯੋਗ ਹੋਣਾ ਚਾਹੀਦਾ।
ਹੂੰ। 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 ਭੈਣ ਜੀ, ਤੁਸੀਂ ਕਦੋਂ ਤੋਂ ਅ, ਕਦੋਂ ਤੋਂ ਕਰ ਰਹੇ ਹੋ, ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ?
ਸਾਨੂੰ ਜੀ ਪੰਜ ਸਾਲ ਹੋ ਗਏ ਜੀ ਇਹ ਕੰਮ ਕਰਦਿਆਂ ਨੂੰ।
ਠੀਕ ਹੈ।
ਹਾਂਜੀ।
ਤੇ ਭੈਣ ਜੀ, ਵੀ ਇਹਦੇ 'ਚ ਤੁਹਾਡੀ ਲਾਗਤ ਕਿੰਨੀ ਕੁ ਆ ਜਾਂਦੀ ਹੈ ਵੀ ਰੋਜ਼ ਦੀ ਲਾਗਤ ਲਾਈਏ ਜੇ ਆਪਾਂ?
ਲਾਗਤ ਜੀ ਇਹਦੇ ਚ ਆਏ ਆਗਾ, ਇਹ ਗਾਹਕ ਦੇ ਸਿਰ ਤੇ ਆ ਜੀ। ਜਿਵੇਂ ਹੁਣ ਕੋਈ ਸੀਜ਼ਨ ਹੁੰਦਾ, ਜਿਵੇਂ ਮੰਨ ਕੇ ਚੱਲੋ ਅਸੀਂ ਰੋਟ ਵੀ ਬਣਾਉਂਦੇ ਆ, ਬਾਬੇ ਦਾ ਰੋਟ।
ਹੂੰ ਹੂੰ ਅੱਛਾ। ਹੂੰ, ਗਰਮੀਆਂ 'ਚ ਹੁਣ ਹੋਊਗਾ।
ਉਹ ਹਾਂਜੀ ਹਾਂਜੀ, ਉਹ ਜਿਵੇਂ ਕਿ ਹੁਣ ਜੇਠ 'ਚ ਬਣਦਾ ਗਾ, ਉਦੋਂ ਸਾਡਾ ਬਹੁਤ ਜਾਣੀ ਦੀ ਰੋਟ ਦਾ ਸੀਜ਼ਨ ਬਹੁਤ ਵਧੀਆ ਲੱਗਦਾ।
ਹੂੰ ਹੂੰ
ਤੇ ਜਿਵੇਂ ਹੁਣ ਬਿਸਕੁਟ ਹੋਵੇ ਸਾਉਣ ਤੇ ਭਾਦੋ, ਕਿਉਂ ਸਾਉਣ 'ਚ ਇਹ ਸੰਧਾਰੇ ਜਾਂਦੇ ਆ ਕੁੜੀਆਂ ਕੋਲੇ, ਤੇ ਫਿਰ ਭਾਦੋ ਦੋ ਮਹੀਨੇ ਐਂ ਚੱਲਦੇ, ਫਿਰ ਕੁੜੀਆਂ ਰੱਖੜੀਆਂ ਲੈ ਕੇ ਆ ਜਾਂਦੀਆਂ, ਫਿਰ ਉਦੋਂ ਵੀ ਬਿਸਕੁਟ ਹੀ ਬਣਾ ਕੇ ਦਿੰਦੇ ਆ।
ਹੂੰ ਕੁੜੀਆਂ ਨੂੰ ਦਿੰਦੇ ਆ। ਹਾਂ। ਹੂੰ
ਤੇ ਜਾਣੀ ਦੀ ਸਿਆਲ 'ਚ ਥੋੜ੍ਹਾ ਜਿਹਾ ਵੀ ਇਹ ਘੱਟ ਜਾਂਦਾ ਗਾ ਬਿਸਕੁਟਾਂ ਦਾ।
ਘੱਟ ਜਾਂਦਾ। ਹੂੰ
ਤੇ ਜਿਵੇਂ ਹੁਣ ਜਾਣੀ ਕਿ ਸਿੰਪਲ ਬਿਸਕੁਟ ਆ, ਪੀਪਾ ਬਿਸਕੁਟ ਹਰ ਵਕਤ ਨਹੀਂ ਚੱਲਦੇ, ਤੇ ਡਿਜ਼ਾਈਨ ਵਾਲੇ ਬਿਸਕੁਟ ਆ, ਇਹ ਫਿਰ ਹੁਣ ਅਸੀਂ ਮਸ਼ੀਨ ਲੈ ਕੇ ਆਉਣੀ ਆ ਉਹ, ਤੇ ਉਹਦੇ 'ਚ ਸੱਤਰ ਡਿਜ਼ਾਈਨਾਂ ਦੇ ਬਿਸਕੁਟ ਬਣਦੇ ਆ।
ਹੂੰ ਹੂੰ
ਫਿਰ ਉਹ ਅਸੀਂ ਹੁਣ ਜਦੋਂ ਲਿਆਂਦੀ, ਉਹ ਅਸੀਂ ਫਿਰ ਮੁੜ ਕੇ ਦੁਕਾਨਾਂ 'ਤੇ ਅਸੀਂ ਸੇਲ ਕਰਿਆ ਕਰਾਂਗੇ।
ਹੂੰ
ਤੇ ਬਾਕੀ ਅਸੀਂ ਹੋਰ ਮਟਰ ਮੱਠੀ ਤੇ ਆਪਣਾ ਸਮੋਸਾ ਹੋ ਗਿਆ, ਪੈਟੀ ਹੋ ਗਈ, ਇਹ ਅਸੀਂ ਸਾਰੀਆਂ ਚੀਜ਼ਾਂ ਜਾਣੀ ਕਿ ਬਣਾਉਂਦੇ ਹਾਂ ਅਸੀਂ।
ਹੂੰ ਤੇ ਭੈਣ ਜੀ, ਵੀ ਜਿਵੇਂ ਤੁਸੀਂ ਬਣਾਉਂਦੇ ਹੋ, ਵੀ ਤੁਹਾਡੀ ਇਨਕਮ ਕਿੰਨੀ ਕੁ ਹੋ ਜਾਂਦੀ ਹੈ ਮਹੀਨੇ ਦੀ ਜੇ ਆਪਾਂ ਗੱਲ ਕਰੀਏ ਤਾਂ?
ਮਹੀਨੇ ਦੀ ਊਂ ਜਾਣੀ ਦੀ ਚਾਰ ਪੰਜ ਹਜ਼ਾਰ ਰੁਪਈਆ ਵੀ ਬਣ ਜਾਂਦਾ ਜੀ ਸਾਡਾ, ਵੱਧ ਵੀ ਬਣ ਜਾਂਦੇ ਆ, ਛੇ ਸੱਤ ਵੀ ਬਣ ਜਾਂਦਾ ਜੀ।
ਠੀਕ ਹੈ। ਮਤਲਬ ਸਾਰਿਆਂ ਨੂੰ ਚਾਰਾਂ ਪੰਜਾਂ ਚਾਰਾਂ ਜਣਿਆਂ ਨੂੰ ਚਾਰ ਚਾਰ ਹਜ਼ਾਰ ਬਣ ਜਾਂਦਾ।
ਤੇ ਨਹੀਂ ਜੀ ਨਹੀਂ, ਇਕੱਲੇ ਇਕੱਲੇ ਨਹੀਂ, ਸਾਰੇ ਜਾਣੇ ਨੂੰ ਬਣਦਾ ਜੀ। ਹਾਂਜੀ, ਸਾਰੇ ਜਣੇ ਨੂੰ ਬਣਦਾ ਜੀ।
ਹਾਂਜੀ। ਵੀ ਚਾਰ ਚਾਰ ਹਜ਼ਾਰ ਵੀ ਵਧੀਆ ਆਪਦਾ, ਨਾਲੇ ਤਾਂ ਵੀ ਤੁਸੀਂ ਘਰੋਂ ਵੀ ਵਧੀਆ ਉਹ ਕਰਦੇ ਹੋ, ਦਸ ਕੁ ਵਜੇ ਆ ਜਾਂਦੇ ਹੋ ਕੰਮ, ਕਿ- ਕਿੰਨੇ ਕੁ- ਕਿੰਨੇ ਘੰਟੇ ਦਿੰਦੇ ਹੋ ਕੰਮ ਨੂੰ?
ਹਾਂਜੀ ਹਾਂਜੀ। ਨਹੀਂ ਜੀ, ਊਂ ਤਾਂ ਅਸੀਂ ਅੱਠ ਤੋਂ ਅੱਠ ਵਜੇ ਆ ਜਾਂਦੇ ਅਸੀਂ, ਤੇ ਚਾਰ ਕੁ ਵਜੇ ਅਸੀਂ ਬੰਦ ਕਰ ਦਿੰਦੇ ਹੁੰਦੇ ਹਾਂ।
ਹੂੰ ਠੀਕ ਹੈ।
ਤੇ ਕਿਤੇ ਕਈ ਵਾਰ ਚੱਲ ਕੋਈ ਕੰਮ ਵੱਧ ਵੀ ਹੁੰਦਾ, ਆਪਾਂ ਨੂੰ ਨੌ ਵੀ ਵੱਜ ਜਾਂਦੇ ਆ, ਤੇ ਉਦੋਂ ਅਸੀਂ ਆ ਕੇ ਬਸ ਆਪਦੀ ਦੁਕਾਨ ਖੋਲ੍ਹ ਲੈਂਦੇ ਹਾਂ।
ਹੂੰ
ਤੇ ਜਿਵੇਂ ਕੋਈ ਕੰਮ ਵੀ ਜ਼ਿਆਦਾ ਹੁੰਦਾ, ਕੋਈ ਔਡਰ ਆਇਆ ਹੁੰਦਾ ਆਪਾਂ ਨੂੰ ਸਮੋਸਿਆਂ ਦਾ, ਹੁਣ ਜਨਮ ਦਿਨ 'ਤੇ ਸਾਥੋਂ ਵੀਹ ਵੀਹ ਪੱਚੀ ਪੱਚੀ ਪੰਜਾਹ ਪੰਜਾਹ ਸਮੋਸੇ ਵੀ ਬਣਵਾ ਲੈਂਦੇ ਆ ਔਡਰ 'ਤੇ।
ਹੂੰ
ਉਦੋਂ ਸਾਨੂੰ ਜਾਣੀ ਦੀ ਸਾਡਾ ਕੋਈ ਪੱਕਾ ਟਾਈਮ ਨਹੀਂ।
ਹੂੰ
ਜਿਵੇਂ ਹੁਣ ਕੋਈ ਬਿਸਕੁਟ ਆ ਗਏ ਤੇ ਸਾਡੇ ਪੰਜ ਵੀ ਵੱਜ ਸਕਦੇ, ਸਾਨੂੰ ਛੇ ਵੀ ਵੱਜ ਸਕਦੇ ਜੀ। ਤੇ ਕਈ ਵਾਰ ਕਿਸੇ ਨੂੰ ਲੋੜ ਹੁੰਦੀ ਹੈ ਬਿਸਕੁਟ, ਸਾਨੂੰ ਸੁਦੇਹਾ ਵੀ ਆਉਣਾ ਪੈਂਦਾ ਜੀ।
ਭੈਣ ਜੀ, ਇੱਕ ਇੱਕ ਹੋਰ ਸਵਾਲ ਹੈ। ਔਰਤਾਂ ਨਾ ਅ, ਹੁੰਦੀਆਂ ਜਿਹੜੀਆਂ ਉਹ ਕੰਮ ਕਰਨ ਤੋਂ ਇਸ ਲਈ ਵੀ ਡਰਦੀਆਂ ਹੁੰਦੀਆਂ ਵੀ ਸਾਨੂੰ ਜਦੋਂ ਅਸੀਂ ਕੰਮ ਕਰਾਂਗੀਆਂ ਤਾਂ ਸਾਨੂੰ ਕੋਈ ਮੰਦਾ ਬੋਲੂਗਾ, ਕੋਈ ਸਾਡੇ ਨਾਲ ਬਦਤਮੀਜ਼ੀ ਕਰੂਗਾ। ਤੁਹਾਡੇ ਨਾਲ ਤਾਂ ਕਦੇ ਇਹੋ ਜਿਹੀ ਕੋਈ ਗੱਲ ਨਹੀਂ ਹੋਈ?
ਨਹੀਂ ਜੀ, ਨਹੀਂ ਜੀ, ਨਹੀਂ ਜੀ, ਆਪਾਂ ਮੰਦਾ ਬੋਲਣ ਵਾਲਾ ਇਹ ਕੰਮ ਹੀ ਨਹੀਂ ਜੀ।
ਹੂੰ
ਕੰਮ ਹੀ ਜਦੋਂ ਆਪਾਂ ਵਧੀਆ ਕਰਨਾ, ਇੱਕ ਨੰਬਰ ਦਾ ਕੰਮ ਕਰਨਾ, ਵਧੀਆ ਕੰਮ ਕਰਨਾ ਹੈ ਨਾ, ਤੇ ਕਿਸੇ ਚੀਜ਼ ਦੀ ਸਾਡੀ ਕੋਈ ਮਿਲਾਵਟ ਨਹੀਂ ਹੁੰਦੀ ਇਹਦੇ ਵਿੱਚ, ਇੱਕ ਨੰਬਰ ਸਾਰਾ ਸਮਾਨ ਹੁੰਦਾ ਗਾ ਤੇ ਤਾਜ਼ਾ ਸਮਾਨ ਦੇਣਾ।
ਹੂੰ ਹੂੰ ਹੂੰ
ਅਸੀਂ ਕਿਤੇ ਬੇਹਾ ਸਮਾਨ ਨਹੀਂ ਰੱਖਿਆ, ਅਸੀਂ ਬਣਾਉਣਾ ਹੀ ਓਨਾ ਕੁ ਜਿੰਨਾ ਕੁ ਸਾਡਾ ਸਮਾਨ ਲੱਗ ਜੇ। ਸਾਨੂੰ ਪਤਾ ਹੁੰਦਾ ਵੀ ਆਹ ਚੀਜ਼ ਦੀ ਵੀ ਲਾਗਤ ਇੰਨੀ ਕੁ ਹੁੰਦੀ ਆ, ਅਸੀਂ ਓਨਾ ਕੁ ਸਮਾਨ ਬਣਾਉਣਾ ਜੀ।
ਹੂੰ ਹੂੰ ਜਿਹੜੇ ਤੁਸੀਂ ਬਿਸਕੁਟ ਬਣਾਉਣੇ ਹੋ ਵੀ ਜਿ- ਜਿਵੇਂ ਉਹ ਲੋਕ ਸਮਾਨ ਆਪਦਾ ਲੈ ਕੇ ਆਉਂਦੇ ਆ ਕਿ ਤੁਸੀਂ ਬਣਵਾਈ ਲੈਂਦੇ ਹੋ, ਜਾਂ ਵੀ ਤੁਸੀਂ ਵੀ ਬਣਾ ਦਿੰਦੇ ਹੋ ਬਿਸਕੁਟ ਆਪਦੇ ਕੋਲ ਸਾਰਾ ਕੁਝ?
ਨਹੀਂ ਜੀ, ਉਹ ਜਿਹਨੇ ਸਮਾਨ ਲਿਆਉਣਾ ਉਹ ਅਸੀਂ ਜਾਣੀ ਦੀ ਦੋ ਕਿੱਲੋ ਆਟੇ ਦੇ ਅਸੀਂ ਡੇਢ ਸੌ ਰੁਪਈਆ ਲੈਂਦੇ ਹਾਂ, ਪਝੱਤਰ ਰੁਪਈਏ ਕਿੱਲੋ ਦੇ, ਤੇ ਅਸੀਂ ਬਣਵਾਈ ਲੈ ਲੈਂਦੇ ਹਾਂ।
ਹੂੰ ਹੂੰ
ਜੇ ਅਗਲੇ ਨੇ ਰਾਸ਼ਨ ਆਪਦਾ ਲਿਆਉਣਾ ਤੇ ਬਣਾਉਣੇ ਵੀ ਆ, ਤੇ ਅਸੀਂ ਬਣੇ ਬਣਾਏ ਵੀ ਵੇਚਦੇ ਆਂਗੇ।
ਹੂੰ ਹੂੰ ਮੈਂ ਇਹਨਾਂ ਦੇ ਬਿਸਕੁਟ ਵੀ ਖਾਧੇ ਆ ਤੇ ਸਮੋਸੇ ਵੀ ਖਾਧੇ ਆ।
ਤੇ ਜਿੰਨੇ ਤੁਸੀਂ ਬਾਜ਼ਾਰ ਨਾਲੋਂ ਕਿਤੇ ਬਹੁਤ ਹਜ਼ਾਰ ਗੁਣਾ, ਸੌ ਗੁਣਾ ਕਹੀਏ, ਬਹੁਤ ਚੰਗੀ ਕੁਆਲਿਟੀ ਦਾ। ਤੁਸੀਂ ਵੀ ਜੇਕਰ ਇਹਨੇ- ਇਹਨਾਂ ਨੇ ਜਿਹੜਾ ਪਿੰਡ ਦੱਸਿਆ ਆ- ਆਕਲੀਆ ਜਲਾਲ, ਜ਼ਿਲ੍ਹਾ ਬਠਿੰਡਾ ਦੇ ਵਿੱਚ ਹੈ, ਭਗਤਾ ਤੇ ਭਾਈ ਦੇ ਕੋਲ ਹੈ। ਇਸ ਪਿੰਡ 'ਚ ਆ ਕੇ ਤੁਸੀਂ ਇਹਨਾਂ ਤੋਂ ਇਹ ਬਿਸਕੁਟ ਬਣਵਾ ਸਕਦੇ ਹੋ। ਤੇ ਜੇ ਆਪਾਂ ਇਹਨਾਂ ਦੀ ਇਜਾਜ਼ਤ ਹੋਊਗੀ, ਇਹਨਾਂ ਤੋਂ ਪੁੱਛਾਂਗੇ, ਇਹਨਾਂ ਦਾ ਨੰਬਰ ਵੀ ਫਲੈਸ਼ ਕਰ ਦਿਆਂਗੇ। ਤੇ ਅ, ਤੇ ਫਿਰ ਹੋਰ ਜਿਵੇਂ ਤੁਸੀਂ ਇਹ ਇਹ ਵੀ ਹੋਰ ਕੀ ਕੁਝ ਬਣਾਉਂਦੇ ਹੋ, ਤੇ ਉਹਨਾਂ ਦੇ ਜਿਵੇਂ ਬਣੇ ਬਣਾਏ ਬਿਸਕੁਟ ਆ ਜਿਹੜੇ ਤੁਸੀਂ ਆਪ ਬਣਾਉਂਦੇ ਹੋ, ਉਹਦਾ ਕੀ ਰੇਟ ਦਿੰਦੇ ਹੋ?
ਰੇਟ ਜੀ ਅਸੀਂ ਜਿਵੇਂ ਹੁਣ ਤਾਂ ਦੇਸੀ ਘਿਓ ਦੇ ਬਿਸਕੁਟ ਆ, ਉਹ ਅਸੀਂ ਤਿੰਨ ਸੌ ਰੁਪਏ ਕਿੱਲੋ ਦਿੰਦੇ ਆ।
ਹੂੰ ਹੂੰ
ਜਿਹੜੇ ਬਦਾਮਾਂ ਵਾਲੇ ਉਹ ਦੋ ਸੌ ਰੁਪਏ ਕਿੱਲੋ ਆ।
ਹੂੰ
ਕੋਕੋਨਟ ਬਿਸਕੁਟ ਆ, ਇਹ ਡੇਢ ਸੌ ਰੁਪਏ ਕਿੱਲੋ ਆ।
ਹੂੰ
ਸ਼ੱਕਰ ਵਾਲੇ ਤੇ ਬੇਸਣ ਵਾਲੇ ਇਹ ਵੀ ਡੇਢ ਸੌ ਰੁਪਏ ਕਿੱਲੋ ਆ, ਤੇ ਦੂਜੇ ਸਿੰਪਲ ਆਟੇ ਦੇ ਇੱਕ ਸੌ ਤੀਹ ਰੁਪਏ ਕਿੱਲੋ ਆ ਜੀ।
ਹੂੰ ਹੂੰ ਤੇ ਸਮੋਸੇ ਦਾ ਕੀ ਰੇਟ ਹੈ?
ਸਮੋਸੇ ਦਾ ਅਸੀਂ ਪੰਜਾਹਾਂ ਦੇ ਚਾਰ ਦਿੰਦੇ ਹਾਂ ਜੀ, ਸੌ ਦੇ ਅੱਠ, ਤੇ ਪੈਟੀ ਦਾ ਵੀ ਇਹੀ ਰੇਟ ਆ ਜੀ।
ਠੀਕ ਹੈ।
ਬਾਜ਼ਾਰ ਨਾਲੋਂ ਸਾਡੀ ਪੈਟੀ ਵੀ ਡਬਲ ਹੁੰਦੀ ਆ ਤੇ ਪੈਟੀ ਸਾਡੀ ਊਂ ਵੀ ਸਸਤੀ ਆ ਜੀ, ਕਿਉਂ ਬਾਜ਼ਾਰ ਦੇ ਵਿੱਚ ਹੁਣ ਪਨੀਰ ਵਾਲੀ ਵੀਹਾਂ ਦੀ ਦਿੰਦੇ ਆ, ਆਲੂ ਵਾਲੀ ਪੰਦਰਾਂ ਹੀ ਦਿੰਦੇ ਆ।
ਹੂੰ ਹੂੰ
ਸਾਡੀ ਕੇ ਸਮੋਸੇ ਵਾਲੇ ਰੇਟ ਤੇ ਸਾਢੇ ਬਾਰਾਂ ਰੁਪਈਆਂ ਦਾ ਵੀ ਪੈਂਦੀ ਆ, ਪੱਚੀਆਂ ਦੀਆਂ ਦੋ, ਪੰਜਾਹਾਂ ਦੀਆਂ ਚਾਰ।
ਹੂੰ ਤੁਸੀਂ ਸਾਨੂੰ ਤੁਹਾਡਾ ਇੰਨਾ ਅਣਮੁੱਲਾ ਟਾਈਮ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।